ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੀਆਂ ਚੋਣਾਂ ਜੋ ਤੀਹ ਮਾਰਚ ਨੂੰ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪੱਚੀ ਮਾਰਚ ਨੂੰ ਅਲੱਗ-ਅਲੱਗ ਪ੍ਰਤਿਆਸ਼ੀ ਵੱਲੋਂ ਕਾਗਜ਼ ਭਰੇ ਗਏ ਸਨ। ਅੱਜ ਨਾਮਾਂਕਨ ਪੱਤਰ ਵਾਪਸ ਲੈਣ ਦਾ ਦਿਨ ਸੀ। ਕੱਲ੍ਹ ਦੀ ਖਬਰ ਦੇ ਵਿੱਚ ਪਹਿਲੇ ਹੀ ਦੱਸ ਦਿੱਤਾ ਗਿਆ ਸੀ ਕਿ ਇੱਕ ਉਮੀਦਵਾਰ ਕਾਗਜ਼ ਵਾਪਸ ਲਏਗਾ। ਉਹ ਜੋ ਖਬਰ ਮਿਲੀ ਸੀ ਸੂਤਰਾਂ ਤੋਂ, ਉਹ ਸੱਚ ਸਾਬਿਤ ਹੋਈ। ਅੱਜ ਚੋਣ ਅਧਿਕਾਰੀ ਜਿਹੜੇ ਪਟੇਲ ਮੈਮੋਰੀਅਲ ਮੈਨੇਜਮੈਂਟ ਸੁਸਾਇਟੀ ਦੇ ਚੋਣਾਂ ਦੇ ਚੋਣ ਅਧਿਕਾਰੀ ਨੇ ਵਿਜੇ ਗੁਪਤਾ ਜੀ ਨਾਲ ਉਹਨਾਂ ਨੇ ਫੋਨ ਤੇ ਜਦੋਂ ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਜਨਰਲ ਸੈਕਟਰੀ ਦੀ ਪੋਸਟ ਤੇ ਦੋ ਕੈਂਡੀਡੇਟਾਂ ਵੱਲੋਂ ਕਾਗਜ਼ ਭਰੇ ਗਏ ਸਨ, ਜਿਨ੍ਹਾਂ ਵਿੱਚੋਂ ਅਮਨਜੋਤ ਸਿੰਘ ਅਤੇ ਦੂਜੇ ਕੈਂਡੀਡੇਟ ਸਨ ਕਮਲ ਟੰਡਨ। ਕਮਲ ਟੰਡਨ ਵੱਲੋਂ ਕਾਗਜ਼ ਵਾਪਸ ਲੈ ਲਏ ਗਏ ਹਨ। ਇਸ ਤਰ੍ਹਾਂ ਉਹਨਾਂ ਵੱਲੋਂ ਕਾਗਜ਼ ਵਾਪਸ ਲਏ ਜਾਣ ਤੋਂ ਬਾਅਦ ਅਮਨਜੋਤ ਸਿੰਘ ਬਿਨਾਂ ਮੁਕਾਬਲਾ ਇੱਕ ਤਰ੍ਹਾਂ ਕਹਿ ਸਕਦਾ ਉਹ ਜੇਤੂ ਹੋ ਗਏ ਜਾਂ ਜੇਤੂ ਕਰਾਰ ਦੇ ਦਿੱਤੇ ਗਏ। ਦੋਸਤੋ, ਜਿਹੜੇ ਤੀਹ ਮਾਰਚ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਇਹ ਮੁਕਾਬਲਾ ਬੜਾ ਦਿਲਚਸਪ ਹੈ, ਕਿਉਂਕਿ ਹੁਣ ਬਾਕੀ ਤਿੰਨ ਪੋਸਟਾਂ ਦੇ ਚੋਣਾਂ ਨੇ, ਕਿਉਂਕਿ ਪਹਿਲੇ ਜਿਹੜੀ ਵਾਈਸ ਪ੍ਰਧਾਨ ਦੀ ਚੋਣ ਸੀ ਉਹਦੇ ਵਿੱਚ ਵੀ ਹਰਪ੍ਰੀਤ ਸਿੰਘ ਦੂਆ ਬਿਨਾਂ ਮੁਕਾਬਲਾ ਚੋਣ ਜਿੱਤੇ, ਕਿਉਂਕਿ ਉਹਨਾਂ ਦੇ ਮੁਕਾਬਲੇ ਕੋਈ ਵੀ ਕੈਂਡੀਡੇਟ ਨੇ ਕਾਗਜ਼ ਨਹੀਂ ਭਰਿਆ। ਹੁਣ ਜਿਹੜਾ ਮੁਕਾਬਲਾ ਹੈ ਉਹ ਬੜਾ ਦਿਲਚਸਪ ਬੜਾ ਦਿਲਚਸਪ ਹੈ ਔਰ ਕਾਂਟੇ ਦਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਹੁਣ ਸਭ ਤੋਂ ਜਿਹੜੀ ਮੇਨ ਟੱਕਰ ਹੈ, ਮੇਨ ਮੁਕਾਬਲਾ ਹੈ, ਉਹ ਪ੍ਰਧਾਨ ਪਦ ਵਾਸਤੇ ਹੈ। ਵੈਸੇ ਤਾਂ ਹਰ ਪੋਸਟ ਦੀ ਆਪਣੀ ਅਹਿਮੀਅਤ ਹੁੰਦੀ ਹੈ, ਪਰ ਜ਼ਿਆਦਾ ਹੁਣ ਲੋਕਾਂ ਦੀ ਨਜ਼ਰਾਂ ਪ੍ਰਧਾਨ ਪਦ ਦੇ ਉਮੀਦਵਾਰ ਤੇ ਲੱਗੀ ਹੋਈਆਂ ਨੇ ਕਿ ਇਹਨਾਂ ਦੇ ਵਿੱਚ ਦੋ ਵਿੱਚੋਂ, ਕਿਉਂਕਿ ਇੱਕ ਪਾਸੇ ਦੇਵਕੀ ਨੰਦਨ ਅਤੇ ਦੂਜੇ ਪਾਸੇ ਰਿੰਕੂ ਕੁਕਰੇਜਾ, ਰਕੇਸ਼ ਕੁਮਾਰ ਉਰਫ ਜਿਹੜਾ ਰਿੰਕੂ ਕੁਕਰੇਜਾ ਨੇ, ਉਹ ਚੋਣ ਮੈਦਾਨ ਵਿੱਚ ਨੇ। ਤੇ ਇਸ ਤਰ੍ਹਾਂ ਹੀ ਫਾਈਨਾਂਸ ਸੈਕਟਰੀ ਦੀ ਪੋਸਟ ਤੇ ਵੀ ਮੁਕਾਬਲਾ ਹੈ ਤੇ ਸੈਕਟਰੀ ਦੀ ਪੋਸਟ ਤੇ ਵੀ ਮੁਕਾਬਲਾ ਹੈ। ਪਰ ਕੁੱਲ ਮਿਲਾ ਕੇ ਹੁਣ ਤਿੰਨ ਸੀਟਾਂ ਦੇ ਮੁਕਾਬਲਾ ਬਾਕੀ ਰਹਿ ਗਿਆ। ਤੀਹ ਮਾਰਚ ਨੂੰ ਸਾਹਮਣੇ ਆ ਜਾਏਗਾ ਕਿ ਉਸ ਦਿਨ ਇੱਕ ਸੌ ਪੱਚੀ ਮੈਂਬਰਾਂ ਦੀ ਮਨਪਸੰਦ ਦਾ ਪ੍ਰਧਾਨ ਕਿਹੜਾ ਬਣਦਾ ਹੈ, ਇੱਕ ਸੌ ਪੱਚੀ ਜਿਹੜੇ ਵੋਟਰ ਨੇ ਉਹ ਕਿਹਨੂੰ ਵੋਟ ਪਾ ਕੇ ਆਪਣਾ ਪ੍ਰਧਾਨ ਚੁਣਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।